ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਦਿਖਾਵਾਂਗੇ ਟੌਪ ਕਲਾਸ, ਸਾਰਾ ਬਾਇਓਡਾਟਾ ਇਹਨਾਂ ਨੂੰ ਮਿਲੂਗਾ, ਡਿਟੇਲ ਵੀ ਤੋਂ ਪੁੱਛ ਲੈਣੇ ਇਹਨਾਂ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸਿਓ ਆਪਣਾ,
ਨਾਮ ਵੀਰੇ ਪਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਅੱਜ ਆਪਾਂ ਦੋ ਵਹਿੜਾਂ ਦਿਖਾਵਾਂਗੇ,
ਦੋਨੇ ਬੈੜਾ ਵੀਰੇ, ਦੋਨੇ ਬੈੜਾ ਇੱਕੇ ਫਾਰਮ 'ਚ ਪਰਚੇਜ ਕੀਤੀਆਂ ਹੋਈਆਂ ਨੇਗੀਆਂ, ਦੋਨੇ ਬੱਸੀਆਂ ਪਹਿਲਣਾ ਨੇਗੀਆਂ।
ਠੀਕ ਹੈ। ਜਿਹੜੀ ਆਪਾਂ ਪਹਿਲਾ ਨੰਬਰ ਦੇਖੀਏ ਨੇ, ਦੰਦੋਂ ਕਿਵੇਂ ਆਏ?
ਇਹ ਦੰਦ ਵੀਰੇ ਦੁੱਗ ਦੇ ਦੰਦ ਕੱਢ ਦੁੱਗ ਕਰਦੀ ਪੂਰੇ, ਆਪਾਂ ਦੰਦ ਵੀ ਦਿਖਾਈ ਜਾਂਦੇ ਆ।
ਸੋ ਮੂੰਹੋਂ ਦੁੱਗ ਦੇ ਦੰਦ ਜੇ ਕੱਢੇ ਹੀ ਆ ਹਨਾ।
ਹੂੰ
ਸੋ ਦੇਖੋ ਦੰਦ ਵਗੈਰਾ ਦੇ, ਠੀਕ ਹੈ,
ਦੁੱਗ ਦੇ ਕੱਢਦੀ ਹੋਈ ਆ ਬਾਈ ਇਹ।
ਠੀਕ ਹੈ। ਤੇ ਇਹਦਾ ਬਾਇਓਡਾਟਾ ਵੀ ਕਿਹੜੇ ਸੀਮਨ ਦੀ ਆਪ ਆ, ਕੀ ਇਹਦਾ ਪਿਛੋਕੜ ਆ, ਮਾਂ ਦਾ ਰਿਕਾਰਡ ਹੈਗਾ ਬਾਇਓਡਾਟਾ ਆਪਣੇ ਕੋਲ?
ਬਾਈ ਬਾਈ ਮਾਂ ਦਾ ਰਿਕਾਰਡ ਆ ਹੁਣ ਐਟ ਪ੍ਰੈਜ਼ੈਂਟ ਤਰਵੰਜਾ ਕਿਲੋ ਦਾ ਹੈਗਾ ਇਹਦੀ ਮਾਂ ਦਾ।
ਠੀਕ ਹੈ।
ਤੇ ਜਿਹੜੇ ਫਾਰਮ ਚ ਲਈ ਆ ਵੀ ਸਾਰੀਆਂ ਬੱਸੀਆਂ ਟੌਪ ਦੇ ਨੇ ਵੀਰ ਕੋਲੇ।
ਕਿਹੜੇ ਸੀਮਨ ਦੀ ਆਪ ਆ ਇਹ?
ਆ ਬਾਈ ਦੱਸ ਦਿੰਦੇ ਆਪਣੇ ਕੋਲ WhatsApp ਤੇ ਆਇਆ ਵਿਆਰ ਕਾਰਡ ਜਿਹੜਾ ਆਇਆ ਫੁੱਲ।
ਠੀਕ ਹੈ, ਬੰਦੇ ਨੇ ਭੇਜਿਆ ਸਾਰਾ ਆਪਾਂ ਨੂੰ।
ਹਾਂ, ਆਪਾਂ ਨੂੰ ਭੇਜਿਆ ਹੈਗਾ। ਗੱਲ ਕਹਿੰਦਾ ਆਪ ਬਾਈ ਡੈਨਮਾਰਕ ਦੇ ਪੰਜ ਹਜ਼ਾਰ ਤਰਵੰਜਾ ਦੇ ਬੁੱਲ ਦੀ ਸੀ ਬੱਸੀ ਹੈਗੀ ਆਪ ਇਹ, ਤੇ ਪ੍ਰਾਈਵੇਟ ਹੈਗੀ ਹੈ, ਬਰੂਡ ਦੇ ਸੈਕਸਡ ਸੀਮਨ ਤੋਂ ਗੱਭਣ ਹੈਗੀ ਹੈ,
ਕਿਹੜੇ ਸੀਮਨ ਦੀ ਹੈ ਜੀ ਇਹ? ਠੀਕ ਹੈ, ਬਰੂਡ ਦੇ ਸੈਕਸਰ ਸੀਮਨ ਤੋਂ ਗੱਭਣਾ।
ਏਬੀਐਸ ਦਾ ਹੈਗਾ।
ਤੇ ਦਿਨ ਕਹਿ ਕੇ ਲੈਂਦੀ ਪਈ ਆ ਜੇ?
ਦਿਨ ਬਾਈ ਇਹ ਜਿਹਾ ਮਨ ਕਰਿਆ, ਇੱਕ ਹਫ਼ਤਾ ਪੈਂਡਿੰਗ ਪਿਆ ਹੈਗਾ,
ਇੱਕ ਹਫ਼ਤਾ ਸੂਣ ਚ ਬਾਕੀ। ਆਪਾਂ ਇਹ ਤੋਂ ਅੰਦਾਜ਼ਾ ਲਾ ਸਕੇ ਜਿਵੇਂ ਆਪਾਂ ਸੀਮਨਾ ਵਗੈਰਾ ਦੱਸਿਆ ਵੀ ਕਿੰਨਾ ਦੁੱਧ ਪਾ,
ਪੈਂਡਿੰਗ ਪਿਆ ਬਾਈ। ਜਿਵੇਂ ਆਪ ਹੈਗੀ ਹਨਾ, ਜਿਵੇਂ ਫਾਰਮ ਦਾ ਰਿਕਾਰਡ ਹੈਗਾ ਵੀ ਨਾਰਮਲੀ ਦੁੱਧ ਤਾਂ ਬੱਸੀ ਨੂੰ ਦੇਣਾ ਚਾਹੀਦਾ ਚਾਲੀ ਕਿਲੋ, ਬੰਦਾ ਪੈਂਤੀ ਕਿਲੋ ਮੰਨ ਕੇ ਲੈ ਲਈ ਚਾਹੇ ਖੁੱਲਾ, ਨਾਰਮਲੀ ਪੈਂਤੀ ਦੇ ਦੂ ਬਾਈ ਬੱਸੀ ਦਾ।
ਜਾਇਜ਼ ਗੱਲ ਆ ਜਮਾ। ਹਵਾਨਾ ਜਮਾ ਅੱਗੇ ਪਿੱਛੇ ਦਾ ਹਨਾ।
ਅੱਗੇ ਪਿੱਛੇ ਦਾ ਬਾਈ ਹਵਾਨਾ ਹੈਗਾ,
ਸੋ ਆਹ ਦੇਖ ਸਕਦੇ ਹੋ ਪੰਜ ਪੰਜ ਉਂਗਲਾਂ ਹਵਾਨਾ ਬੈਕ ਸਾਈਡ ਤੇ ਪਿੱਛੇ ਨੂੰ ਜਾਂਦਾ ਪਿਆ ਜਮਾ, ਕਿਆ ਬਾਤਾਂ, ਬਾਰਡਰ ਬਾਕਸ ਵਰਗੀ ਪਈ ਆ ਜਮਾ ਹਨਾ।
ਠੰਡੀ ਸੀਲੀ ਬੱਸੀ ਬਥੇਰੀ ਹੈਗੀ, ਜਿੱਧਰ ਮਰਜੀ ਬੈਠੀ ਆ, ਠੰਡੀ ਬਥੇਰੀ ਹੈਗੀ ਬੱਸੀ।
ਤੇ ਬਣੂ ਬਹੁਤ ਜ਼ਿਆਦਾ ਸਵੈਲਿੰਗ ਪਾਉਣ ਲੱਗ ਗਈ ਹੈ,
ਬਣੂ ਇਹਦਾ ਬਾਈ ਬਹੁਤ, ਇਹ ਬਲ ਬੁਲ ਬਹੁਤ ਪੈਣੇ ਆ ਬੈਠ ਦੇ ਤਾਂ।
ਠੀਕ ਹੈ।
ਹਾਂ
ਸੋ ਬਿਲਕੁਲ ਕੰਪੈਕਟ ਆਰਡਰ, ਦਿਨ ਦੇ ਕੁਝ ਕੁ ਬਾਕੀ ਸੂਣ ਦੇ ਵਿੱਚ, ਤੇ ਦੁੱਧ ਤੁਸੀਂ ਪੈਂਤੀ ਲੀਟਰ ਮੰਨ ਕੇ ਇਹਨੂੰ ਪਰਚੇਸ ਕਰ ਸਕਦੇ ਹੋ। ਜਿਹੜੇ ਸੀਮਨ ਦੀ ਆਪ ਆ ਬਾਈ ਨੇ ਉਹ ਵੀ ਦੱਸਿਆ, ਬੈਸ ਨੂੰ WhatsApp ਵੀ ਕਰ ਦੂਗਾ।
ਹੈ ਬਾਈ, ਪਹਿਲੇ ਨਹੀਂ ਹੈਗੀ, ਦੇਖਣ ਨੂੰ ਐ ਲੱਗਦੀ ਜਿਵੇਂ ਦੂਜਾ ਸੂਆ ਹੁੰਦੀ ਹੈਗੀ।
ਤੇ ਫਾਰਮ ਦਾ ਟੈਗ ਟੂਗ ਸਾਰਾ ਫਿਰ ਪਿਆ ਵਾ ਹਨਾ,
ਸਾਰੀ ਫੁੱਲ ਰਿਕਾਰਡ ਆ ਬਈ, ਇਹ ਫੁੱਲ ਫਾਰਮ ਦੀ ਹੈਗੀ, ਐ ਨਹੀਂ ਕਹਿਣ ਦੀ ਗੱਲ ਹੁੰਦੀ।
ਠੀਕ ਹੈ। ਸੋ ਬਾਕੀ ਸਲੀਨ ਦੇ ਕੱਪੜੇ ਵਰਗੀ ਪਈ ਆ, ਸਾਫ ਸੁਥਰੀ ਰਾਜੀ, ਸਮੀ ਬਲੀ ਵੀ ਬਹੁਤ ਜ਼ਿਆਦੇ ਆ। ਸੂਆ ਸੂੰਦੀ ਆ, ਪਹਿਲਾ ਪਲੂਣ ਮੂੰਹ ਦੋਗੇ ਦੰਦਾਂ ਜੇ ਕੱਢੀ ਆ। ਤੇ ਥਣ ਲੇਵਾ ਦੇਖੋ ਸਾਫ ਸੁਥਰਾ ਸੋਹਣਾ ਮੁੱਠੀ, ਠੀਕ ਆ।
ਥੋੜੀ ਭਾਲ ਜ਼ਰੂਰ ਆ ਬਾਈ।
ਭਲ ਤਾਂ ਪਲੂਣ ਪਾਉਂਦੀ ਹੋਈ ਆ ਹਨਾ, ਪਲੂਣ ਬੈਠ ਤੇ ਭਲ ਪਾਉਂਦੇ, ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ।
ਹਾਂ
ਤੇ ਹਵਾਨਾ ਦੇਖੋ ਜਮਾ ਫਿੱਟ ਫਾਟ ਫਿਟਿੰਗ ਵਾਲਾ ਹਵਾਨਾ, ਤੇ ਚਾਹੇ ਆਪਾਂ ਇਹਨੂੰ ਮਸ਼ੀਨੀ ਚੋਲੇ ਚਾਹੇ ਹੱਥੀ ਹਨਾ,
ਬਾਈ, ਚਾਹੇ ਹੱਥੀ ਚੋਲੇ ਚਾਹੇ ਮਸ਼ੀਨ ਨਾਲ ਚੋਲੇ।
ਦੋਨੇ ਟਾਈਪ ਦਾ ਥਣ ਲੱਗਿਆ ਵੇ ਇਹਦੇ ਜਮਾ ਸਾਫ ਸੁਥਰਾ। ਸੋ ਬਰੀਡ ਦੇਖੋ ਬੱਚੀ ਦੇ ਵਿੱਚ ਬਰੀਡ ਵਗੈਰਾ ਪੂਰੀ ਫੁੱਲ ਆਈ ਜਮਾ, ਤੇ ਤੁਰਦੀ ਵੀ ਮੱਲਾਂ ਵਾਂਗੂ ਆ ਜਮਾ, ਸਾਫ ਸੁਥਰੀ ਰਾਜੀ, ਕੱਦ ਕਾਠ ਤੇ ਹਾਈਟ ਵਗੈਰਾ।
ਹਾਂਜੀ
ਸੈਕਸਡ ਇਹਦੇ ਲੱਗਿਆ ਵਾ ਸੀਮਨ।
ਸੋ ਲੇਵਾ ਵਗੈਰਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਲੇਵਾ, ਅੱਗੇ ਪਿੱਛੇ ਦਾ ਹਵਾਨਾ ਜਿਹਨੂੰ ਆਪਾਂ ਕਹਿ ਦੇਣਾ ਕੰਪੈਕਟ ਹਵਾਨਾ, ਚੰਗਾ ਵਧੀਆ ਪ੍ਰਦਰਸ਼ਨ ਕਰੂਗੀ। ਤੇ ਮੋਹਰੀ ਦਾ ਕਰਕੇ ਇਹਨੂੰ ਤੁਰਨਾ ਵੀ ਨਹੀਂ ਆਉਂਦਾ, ਕਿਉਂਕਿ ਖੁੱਲੀ ਫਿਰਦੀ ਆਈ ਹੈ ਵੀਰੇ ਉੱਥੇ, ਹਨਾ?
ਬਾਈ ਅੱਜ ਹੀ ਦੋਨੇ ਫ- ਫੜੀਆਂ ਹੀ ਨੇ ਬਾਈ, ਅੱਜ ਹੀ ਮੂਹਰੇ ਪਾਈਆਂ ਨੇ ਇਹਨਾਂ ਦੇ।
ਠੀਕ ਹੈ।
ਹਾਂ
ਤੇ ਰੇਟ ਬਾਜ਼ਾਰ ਨੇ ਵਾਜਬ ਹੋਣਗੇ?
ਬਾਈ, ਰੇਟ ਜਮਾ ਜਾਇਜ਼ ਹੋਣਗੇ, ਆਈਡੀਆ ਵਾਲੇ ਫੁੱਲ ਸਾਈਜ਼ ਹੀ ਹੈ ਬੱਸੀ ਦਾ ਤਾਂ, ਫੁੱਲ ਸਾਈਜ਼ ਹੈ ਬੱਸੀ ਦਾ।
ਠੀਕ ਆ, ਪੂਰਾ ਸਾਈਜ਼ ਹਨਾ। ਠੀਕ ਹੈ। ਅੱਗੇ ਦੋ ਨੰਬਰ ਜਿਹੜੀ ਗੱਲ ਕਰਦੇ ਗੱਭਣ ਦੀ ਆਪਾਂ।
ਤੇ ਇਹ ਬਈ ਐ ਮੰਨ ਲੈ ਪੱਚੀ ਦਿਨ ਪੈਂਡਿੰਗ ਪੈਣੇ ਬੱਸੀ ਦਾ ਜੀ।
ਠੀਕ ਆ, ਹਾਲੇ ਤਾਂ ਸ਼ੇਰ ਚ ਪੂਣੀ ਕੱਤੀ ਆ, ਹਨਾ?
ਹਾਂ ਜੀ।
ਪੱਚੀ ਦਿਨ ਬਾਕੀ, ਪਹਿਲਾ ਸੂਆ।
ਪਲੂਣ ਆ ਬਾਈ, ਇਹ ਵੀ ਦੁੱਗ ਦੇ ਦੋਂਦੀ ਹੋਈ ਹੈ ਬੱਸੀ, ਇਹ ਵੀ ਦੁੱਗ ਦੇ ਕੱਢਦੀ ਹੋਈ ਹੈ ਜੀ, ਦੋਂਦੀ ਆ ਬੱਸੀ।
ਸੋ ਦੇਖੋ ਜਮਾ ਕੱਢੀ ਆ ਜਣਾ, ਦੋਂਦੀ ਬੱਚੀ ਆ ਤੇ ਸਾਰੀ ਮਹੀਨੇ ਕਿ ਮਹੀਨੇ ਦੀ ਉਮਰ ਸਾਰੀ ਇਹਦੀ, ਹਨਾ?
ਹਾਂ ਬਾਈ।
ਤੇ ਇਹ ਕਿਹੜੇ ਸੀਮਨ ਦੀ ਵਗੈਰਾ ਦੀ ਆਪਾਂ?
ਆਪ ਇਹ ਏਬੀਐਸ ਦੇ ਪੈਪਰ ਦੀ ਹੈ ਬਈ ਇਹ।
ਠੀਕ ਹੈ, ਕਿਹੜਾ ਲੱਗਿਆ ਅੱਗੇ?
ਚਾਲੀ ਚਾਰ ਬੱਤੀ ਲੱਗਿਆ ਹੋਇਆ ਬਈ ਡੈਨਮਾਰਕ ਦਾ।
ਡੈਨਮਾਰਕ ਦਾ ਚਾਲੀ ਚਾਰ ਬੱਤੀ ਇਹਦੇ ਸੀਮਨ ਲੱਗਿਆ ਵਾ।
ਹਾਂ।
ਇਹਦੇ ਆਪਾਂ ਰਿਕਾਰਡ ਵਗੈਰਾ ਇਹ ਤੋਂ ਕੀ ਉਮੀਦ ਲਾ ਸਕਦੇ ਦੁੱਧ ਵਾਲੀ?
ਉਮੀਦ ਬਾਈ ਤੀਹ ਕਿਲੋ ਮੰਨ ਕੇ ਲੈ ਲਈ ਜੀ ਅਸੀਂ।
ਠੀਕ ਹੈ।
ਹਾਂ,
ਸੋ ਤੀਹ ਕਿਲੋ ਦੀ ਆਪਾਂ ਇਸ ਤੋਂ ਗੈਸ ਕਰ ਸਕਦੇ ਹਾਂ, ਕਿਉਂਕਿ ਜਿਹੜੇ ਸਾਨੂੰ ਫਾਰਮ ਦੇ ਵਿੱਚ ਹੋਏ ਚੰਗੇ ਬੜਾ ਪੰਜਾਹ ਪਚਵੰਜਾ ਤੱਕ ਦੇ ਵੀਰ।
ਕਿਉਂਕਿ ਇਹ ਬਈ ਮਹੀਨਾ ਲਈ ਬੱਸੀ ਇਹ ਵੀ ਸਾਂਭਣ ਦੀ ਜ਼ਰੂਰਤ ਹੈ ਉਹਦਾ ਜੀ।
ਠੀਕ ਹੈ। ਮੰਨ ਕੇ ਚਲੋ ਦੋ ਕੁ ਗੱਟੇ ਟਰਾਈ ਜੈਸੇ ਦੇ ਮਿਲ ਗਏ, ਸਿੱਬਿਓ ਸੱਪ ਬਣ ਜੂ ਇਹਦਾ, ਹਨਾ?
ਬਣ ਜੂ ਬਾਈ, ਬਣ ਜੂ।
ਠੀਕ ਹੈ। ਤੇ ਬਾਕੀ ਪਲਾਂਜਾਂ ਪਲੂੰਜਾਂ?
ਹਾਂ, ਕਿਉਂਕਿ ਲੰਮੀਆਂ ਲੰਮੀਆਂ ਬੱਸੀਆਂ ਬਹੁਤ ਨੇਗੀਆਂ।
ਠੀਕ ਹੈ।
ਹਾਂ, ਕੋਈ ਐ ਨਹੀਂ ਆ ਫੁੱਲ ਬਰੀਡ ਦੇ ਵਿੱਚ ਨਹੀਂ ਆ, ਫਾਰਮ ਦੀਆਂ ਨਹੀਂ ਆ, ਕੋਈ ਐ ਨਹੀਂ ਹੈਗਾ ਕੋਈ ਲੋਕਲ ਬੱਸੀਆਂ ਨਹੀਂ ਆ।
ਸੋ ਪਹਿਲਾ ਸੂਆ ਪਲੂਣ ਸੂੰਦੀ ਆ, ਸਾਈਜ਼ ਵਗੈਰਾ ਪੂਰਾ ਫੁੱਲ ਆ ਤੇ ਜਿੰਦ ਜਾਨ ਪੂਰੀ ਬਰੀਡ ਦੇ ਵਿੱਚ ਆ। ਪਲੂਣ ਪਹਿਲਾ ਸੂਆ, ਪੱਚੀ ਦਿਨ ਪੈਂਡਿੰਗ ਪਿਆ ਸੂਣ ਦੇ ਹਜੇ। ਸੋ ਦੇਖੋ ਲੇਵਾ ਢਿੱਲਾ, ਬਾਲ ਢਿੱਲਾ ਕਾਫੀ ਪਈਆਂ ਤੇ ਲੇਵਾ ਜਮਾ ਫਿੱਟ ਫਾਟ ਰੱਖੋ, ਹਨਾ?
ਮੈਂ ਕਹਿੰਦਾ ਬਾਈ ਫਿਟਿੰਗ ਵਾਲੀ ਲੇਬਰ ਰੱਖੂਗੀ ਬੱਸੀ।
ਤੇ ਨੰਬਰ ਬੋਲਿਓ ਦੁਬਾਰੇ ਆਪਣਾ।
ਨੰਬਰ ਬਾਈ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ।